ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ muslin cotton ਦੇ, ਸੇਮ ਮਾਡਲ ਨੇ, ਜਿਵੇਂ ਸੂਟ ਪਾਇਆ ਹੋਇਆ ਸੇਮ ਸੂਟ ਆਉਣਗੇ ਜੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਇਹਨਾਂ ਦਾ ਫੈਬਰਿਕ ਵੀ muslin cotton ਹੀ ਰਹੇਗਾ ਤੇ ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਇਹ ਵਾਲੀ ਪਿਓਰ ਕੋਟਨ ਦੀ ਸ਼ਰਟ ਹੈਗੀ, ਨਾਲ ਬਾਟਮ ਵੀ ਕੋਟਨ ਦੀ ਆਏਗੀ ਤੇ ਨਾਲ ਜਿਹੜਾ ਦੁਪੱਟਾ ਬਣਿਆ ਹੋਇਆ ਜੀ, ਉਹ ਟਾਈ ਡਾਈ ਦਾ ਕੋਟਾ ਡੋਰੀਆ ਦਾ ਦੁਪੱਟਾ ਬਣਿਆ ਹੋਇਆ, ਜਿਹੜਾ ਬਾਟਮ ਦੇ ਉੱਪਰ ਵਰਕ ਆਏਗਾ। ਜਿਹੜੀ ਸ਼ਰਟ ਹੈ ਉਹ ਪ੍ਰਿੰਟ ਆਏਗੀ ਤੇ ਨਾਲ ਦੁਪੱਟਾ ਆਏਗਾ ਜੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਸਿੰਗਲ ਸੂਟ ਦਾ ਵੀ ਆਰਡਰ ਦੇ ਸਕਦੇ ਹੋ। ਇਹ ਵਾਲਾ ਲਿਨਨ ਕਾਟਨ ਦਾ, ਨੈਕ ਦੇ ਉੱਪਰ embroidery ਆਏਗੀ। ਇਹ ਵਾਲੇ ਸਟਿਨ ਕਾਟਨ ਦੇ ਸੂਟ ਆਉਣਗੇ ਜੀ। ਬਾਂਦਨੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਇਹ ਵਾਲੇ muslin cotton ਦੇ ਸੂਟ ਆਉਣਗੇ ਜੀ। ਸ਼ਰਟ ਦੇ ਉੱਪਰ embroidery ਹੋਈ ਹੋਈ ਹੈ, ਨਾਲ ਮਸਲੀਨ ਦਾ ਹੀ ਦੁਪੱਟਾ ਆਏਗਾ ਤੇ ਇਹ ਵੀ ਮਸਲੀਨ ਦੇ ਸੂਟ ਬਣੇ ਹੋਏ ਨੇ ਜੀ। ਮਸ਼ੀਨ ਵਰਕ ਦਾ ਕੰਮ ਹੈ ਉੱਪਰ ਤੇ ਨਾਲ ਦੁਪੱਟੇ ਵੀ ਮਸਲੀਨ ਦੇ। ਇਹ ਵਾਲਾ ਕਰੇਪ ਦਾ ਸੂਟ ਬਣਿਆ ਹੋਇਆ, ਨਾਲ ਸੈਮੀ ਚਨੌਨ ਦਾ ਦੁਪੱਟਾ। ਇਹ ਵਾਲੇ muslin cotton ਦੇ ਸੂਟ ਆਉਣਗੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਜੇ ਤੁਸੀਂ ਸਿੰਗਲ ਸੂਟ ਲੈਂਦੇ ਹੋ ਤਾਂ 535 ਦਾ, ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ 1000 ਦੇ ਦੋ ਸੂਟ ਪੈਣਗੇ ਤੁਹਾਨੂੰ। ਤੇ ਤੁਸੀਂ ਸਿੰਗਲ ਸੂਟ ਵੀ ਆਰਡਰ ਕਰ ਸਕਦੇ ਹੋ ਤੇ ਤੁਸੀਂ ਇਹ ਵਾਲੇ ਸੂਟ ਆਰਡਰ ਕਰਕੇ ਔਨਲਾਈਨ ਆਰਡਰ ਕਰ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਤੇ ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨੀ ਪੈਂਦੀ ਹੈ। ਆਪਣਾ ਟਰਸਟੇਬਲ ਪੇਜ ਹੈ ਜੀ ਤੇ ਤੁਸੀਂ ਇਸ 'ਤੇ ਟਰਸਟ ਕਰ ਸਕਦੇ ਹੋ। ਤੇ ਆਪਣਾ ਜਿਹੜਾ WhatsApp number ਦਿੱਤਾ ਹੁੰਦਾ, ਉਹੀ ਆਰਡਰ ਨੰਬਰ ਹੈ ਆਪਣਾ। ਤੇ ਇਹ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਬਣੇ ਹੋਏ ਨੇ ਫਲਾਵਰਸ ਵਾਲੇ। Thank you so much, video ਦੇਖਣ ਲਈ ਧੰਨਵਾਦ। Thank you.